ਦੋਸਤੋ, ਇੱਕ ਪਾਸੇ ਲੋਕ ਸਭਾ ਦੀਆਂ ਚੋਣਾਂ ਬਿਲਕੁਲ ਜਿਹੜਾ ਹੈ ਉਹ ਅਨਾਉਂਸ ਹੋ ਗਈਆਂ, ਕੋਡ ਆਫ ਕੰਡਕਟ ਦੇਸ਼ 'ਚ ਲੱਗ ਚੁੱਕਿਆ ਹੈ, ਲੇਕਿਨ ਮੋਦੀ ਸਰਕਾਰ ਦੀ ਤਾਨਾਸ਼ਾਹੀ ਦੀ ਇੰਤਹਾ ਵੇਖੋ। ਦਿੱਲੀ 'ਚ ਆਮ ਆਦਮੀ ਪਾਰਟੀ, ਜਿਹੜੀ ਕਿ ਨੈਸ਼ਨਲ ਪਾਰਟੀ ਦਾ ਦਰਜਾ ਰੱਖਦੀ ਹੈ, ਉਸ ਪਾਰਟੀ ਦੇ ਜਿਹੜਾ ਆਫਿਸ ਹੈ, ਆਮ ਆਦਮੀ ਪਾਰਟੀ ਦਾ ਪੋਲੀਟੀਕਲ ਆਫਿਸ, ਉੱਥੇ ਭਾਜਪਾ ਦੀ ਜਿਹੜੀ ਕੇਂਦਰ ਸਰਕਾਰ ਹੈ, ਉੱਥੇ ਆਮ ਵਰਕਰ ਤੇ ਛੱਡੋ, ਸਾਡੇ ਚਾਹੇ ਉਹ ਕੋਈ ਐਮਐਲਏ ਸਾਹਿਬ ਹੋਣ, ਚਾਹੇ ਦਿੱਲੀ ਸਰਕਾਰ ਦੇ ਮੰਤਰੀ ਹੋਣ, ਉਹਨਾਂ ਨੂੰ ਆਪਣੀ ਪਾਰਟੀ ਦੇ ਦਫ਼ਤਰ ਤੱਕ ਜਾਣ ਨਹੀਂ ਦਿੱਤਾ ਜਾ ਰਿਹਾ। ਪਿਛਲੇ ਦੋ ਦਿਨ ਤੋਂ ਉਹਨਾਂ ਨੂੰ ਰੋਕਿਆ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਹ ਕਿਸ ਤਰ੍ਹਾਂ ਦੀ ਲੋਕਸ਼ਾਹੀ ਹੈ ਕਿ ਇੱਕ ਪੋਲੀਟੀਕਲ ਪਾਰਟੀ ਦੇ ਵਰਕਰ ਅਗਰ ਆਪਣੀ ਪਾਰਟੀ ਦੇ ਦਫ਼ਤਰ ਨਹੀਂ ਜਾ ਸਕਦੇ ਤਾਂ ਆਪਣੀ ਕੈਂਪੇਨ ਕਿਸ ਤਰ੍ਹਾਂ ਚਲਾਉਣਗੇ? ਇਲੈਕਸ਼ਨ ਕਮਿਸ਼ਨ, ਜਿਹੜਾ ਕਿ ਟੀਐਨ ਸੇਸ਼ਨ ਦੇ ਜ਼ਮਾਨੇ 'ਚ ਇੱਕ ਇੰਡੀਪੈਂਡੈਂਟ ਸੰਸਥਾ ਦੇ ਨਾਂ ਤੇ ਜਾਣਿਆ ਜਾਂਦਾ ਸੀ, ਮੈਂ ਉਹਨੂੰ ਵੀ ਅਪੀਲ ਕਰਦਾ ਹਾਂ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਸੀਂ ਇਹਦੇ 'ਚ ਇੰਟਰਵੀਨ ਕਰੋ, ਇੰਟਰਫੇਅਰ ਕਰੋ, ਤੁਹਾਡੀ ਇੰਡੀਪੈਂਡੈਂਸ ਸ਼ੋਅ ਕਰੋ ਕਿ ਕਿਸ ਤਰੀਕੇ ਨਾਲ ਮੋਦੀ ਸਾਹਿਬ ਇਸ ਦੇਸ਼ 'ਚ ਲੋਕਸ਼ਾਹੀ ਦਾ ਘਾਣ ਕਰ ਰਹੇ ਆ, ਤਾਨਾਸ਼ਾਹੀ ਵੱਲ ਮੁਲਕ ਨੂੰ ਵਧਾ ਰਹੇ ਆ, ਵਿਰੋਧੀਆਂ ਪਾਰਟੀਆਂ ਨੂੰ ਕੁਚਲ ਰਹੇ ਆ ਔਰ ਵਿਰੋਧੀ ਪਾਰਟੀ ਦੇ ਲੋਕਾਂ ਨੂੰ ਆਪਣੇ ਰਾਜਨੀਤਿਕ ਦਫ਼ਤਰ ਤੋਂ ਜਾਣ ਤੋਂ ਵੀ ਰੋਕਿਆ ਜਾ ਰਿਹਾ, ਪ੍ਰਤਾੜਿਤ ਕੀਤਾ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ ਹੈ। ਹੱਦ ਇਹ ਆ ਕਿ ਜਿਹੜਾ ਪੋਲੀਟੀਕਲ ਵਰਕਰ ਆਪਣੀ ਪਾਰਟੀ ਦਫ਼ਤਰ ਨਹੀਂ ਜਾ ਸਕਦਾ, ਉਹ ਲੋਕਾਂ 'ਚ ਕਿਸ ਤਰ੍ਹਾਂ ਕੰਪੇਨ ਕਰੂਗਾ? ਦੇਸ਼ ਦਾ ਸਭ ਤੋਂ ਵੱਡਾ ਲੋਕਸ਼ਾਹੀ ਦਾ ਮਹਾਕੁੰਭ ਹੋਣ ਜਾ ਰਿਹਾ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਆਪਣੇ ਏਜੰਡੇ ਨਾਲ ਲੋਕਾਂ 'ਚ ਜਾ ਰਹੀਆਂ। ਇਹ ਸਾਡੇ ਦੇਸ਼ ਦੀ ਲੋਕਸ਼ਾਹੀ ਦੀ ਖੂਬਸੂਰਤੀ ਹੈ, ਲੇਕਿਨ ਮੋਦੀ ਦੇ ਰਾਜ 'ਚ ਹਾਲਾਤ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ, ਮੰਤਰੀਆਂ ਨੂੰ ਉਹਨਾਂ ਦੇ ਆਪਣੇ ਪੋਲੀਟੀਕਲ ਆਫਿਸ ਤੋਂ ਜਾਣ ਤੋਂ ਵਰਜਿਆ ਜਾ ਰਿਹਾ, ਰੋਕਿਆ ਜਾ ਰਿਹਾ ਹੈ। ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਅਪੀਲ ਕਰਦਾ, ਇਹ 'ਚ ਇੰਟਰਵੀਨ ਕਰਕੇ ਇਮੀਡੀਏਟਲੀ ਆਪਣੀ ਇੰਡੀਪੈਂਡੈਂਸ ਸ਼ੋਅ ਕਰੋ ਔਰ ਰਾਜਨੀਤਿਕ ਪਾਰਟੀਆਂ ਨੂੰ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨ ਦੇ ਅੰਦਰ ਆਪਣੀ ਕੰਪੇਨ ਕਰਨ ਦੀ ਜਿਹੜੀ ਹੈ ਇਜਾਜ਼ਤ ਉਹ ਜਾਰੀ ਰੱਖੋ।